ਘਰ ਦੇ ਬੂਹੇ ਆ ਕੇ ਸਾਨੂੰ ਗਾਲਾਂ ਕੱਢੀਆਂ ਵੀ ਐਕਟਿਵਾ ਸਾਈਡ ਤੇ ਕਰ ਲਓ। ਸਾਡੀ ਮਾਤਾ ਜੀ ਬਾਹਰ ਆਏ, ਉਹ ਕਹਿੰਦੇ ਜੀ ਸਾਡੀ ਐਕਟਿਵਾ ਨਹੀਂ ਹੈਗੀ ਹੈ, ਨਾਲੇ ਧੀਆਂ ਭੈਣਾਂ ਵਾਲਾ ਘਰ ਹੈ, ਇੱਥੇ ਉੱਚੀ ਉੱਚੀ ਗਾਲਾਂ ਨਾ ਕੱਢੋ। ਫਿਰ ਉਸ ਤੋਂ ਬਾਅਦ ਉਹਨਾਂ ਕਈ ਸੁਣੀ ਆਪਸ ਦੇ ਵਿੱਚ ਹੋਈ ਹੈ ਤੇ ਉਹਨੇ ਫਿਰ ਗੱਡੀ ਦੇ ਵਿੱਚੋਂ ਕਿਰਪਾਨ ਕੱਢੀ, ਕਿਰਪਾਨ ਕੱਢ ਕੇ ਉਹਦੇ ਗੁੱਟ ਦੇ ਉੱਤੇ ਮਾਰੀ, ਉਹਦੀ ਉਂਗਲ ਵੱਢ ਦਿੱਤੀ ਫੜ ਕੇ ਜੀ ਉਹਨਾਂ ਨੇ।
ਮੈਂ ਕਿਹਾ ਵੀਰੇ, ਇੱਕ ਦਿਨ ਕਿਹਾ, ਦੋ ਦਿਨ ਕਿਹਾ, ਮੈਂ ਕਿਹਾ ਵੀ ਆਪਣਾ ਜਿਹੜਾ ਮੋਟਰਸਾਈਕਲ ਹੈ, ਸਕੂਟਰ ਹੈ, ਇਹ ਥੋੜਾ ਬੂਹਾ ਛੱਡ ਕੇ ਲਾਓ ਕਿ ਉਹ ਗਲੀ ਹੈਗੀ ਸਰਕਾਰੀ।
ਮੇਰੇ ਹਿਸਾਬ ਨਾਲ ਜੀ ਇਹ ਮੇਰੇ ਖਿਆਲ ਕੋਈ ਨਸ਼ਾ ਵਗੈਰਾ ਕਰਦੇ ਜਾਂ ਸ਼ਰਾਬ ਸ਼ਰੂਬ ਪੀ ਕੇ ਰੱਖੀ ਹੋਈ ਸੀ ਇਹਨਾਂ ਨੇ, ਜਾਂ ਪਤਾ ਨਹੀਂ ਕੀ ਚੱਕਰ ਸੀਗਾ। ਗਲੀ ਚੋਂ ਨਿਕਲਣਾ ਬੰਦ ਕਰਾ ਦਾਂਗੇ, ਘਰ ਤੋਂ ਬਾਹਰ ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਪਟਾਕੇ ਨਹੀਂ ਚਲਾਣੇ, ਖੇਡਣਾ ਨਹੀਂ, ਬੱਚਿਆਂ ਨੂੰ ਅੰਦਰ ਡਰਾ ਡਰਾ ਕੇ ਰੱਖਣਾ। ਇਹਨਾਂ ਰੋਜ਼ ਦਾ ਕੰਮ ਹੈ ਜੀ ਇਹਨਾਂ ਦਾ। ਨਿਹੰਗ ਸਿੰਘ ਨੇ।
ਕਰਦੇ ਕੀ ਨੇ?
ਇਹ ਪਤਾ ਨਹੀਂ ਜੀ, ਸਵੇਰੇ ਗੱਡੀ ਲੈ ਕੇ ਚੱਲ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ, ਨਸ਼ੇ ਪੱਤੇ ਕੀਤੇ ਉਹਨਾਂ ਨੇ, ਰੱਬ ਜਾਣੇ ਕੀ ਕਰਦੇ ਨੇ ਜੀ। ਬ੍ਰਦਰ ਨੂੰ ਛੋਟੇ ਨੂੰ ਥੱਲੇ ਲੰਬਾ ਪਾ ਲਿਆ, ਜੋ ਉਹਨਾਂ ਦੇ ਹੱਥ 'ਚ ਆਇਆ, ਜੋ ਚੀਜ਼ਾਂ ਆਈਆਂ ਮਾਰੀਆਂ। ਇੱਕ ਇਹਨਾਂ ਦੀ ਲੇਡੀ ਸੀ, ਉਹ ਵੀ ਟਾਂਗਾ ਚੱਕ ਕੇ ਲਿਆਈ ਅੰਦਰੋਂ, ਲੇਡੀ ਸੀ ਮਾਰਨ ਲੱਗ ਪਏ ਸਾਡੇ ਭਰਾਵਾਂ ਨੂੰ, ਦੱਸੋ ਜੀ।
ਆਣ ਕੇ ਵੀਰ ਜੀ 10 ਜਣੇ ਮੇਰੇ ਹੱਥੀਂ ਪੈ ਗਏ ਨੇ।
ਚਾਰ ਭਰਾ ਸੀ ਜੇ, ਚਾਰ ਉਹਨਾਂ ਦੀ ਲੇਡੀਜ਼ ਆ, ਪੰਜ ਜਨਾਨੀਆਂ ਨੇ।
ਇਹਨਾਂ ਦੇ ਵੀ ਆਣ ਕੇ ਹੱਥੀਂ ਪਏ ਨੇ।
ਬਹੁਤ ਮੇਰੇ ਬੰਦੇ ਇਕੱਲੇ ਨੂੰ ਮਾਰਦੇ ਪਏ ਸੀ, ਮੈਂ ਛਡਾਣ ਵਾਲੀ ਉਹਨਾਂ ਨੇ ਉਹ ਉੱਠ ਕੇ ਹੱਥੀਂ ਮੇਰੇ ਪੈ ਗਏ ਨੇ, ਨਾਲ ਜੈਂਟਸ ਵੀ ਤੇ ਲੇਡੀਜ਼ ਵੀ।
Ludhiana ਦੇ ਸ਼ਿਮਲਾਪੁਰੀ ਦੇ ਵਿੱਚ ਐਕਟਿਵਾ ਪਿੱਛੇ ਕਰਨ ਨੂੰ ਲੈ ਕੇ ਗੁੰਡਾਗਰਦੀ ਕੀਤੀ ਗਈ ਹੈ। ਹਾਲਾਂਕਿ ਪੂਰਾ ਮਾਮਲਾ ਕੀ ਹੈ, ਮੇਰੇ ਨਾਲ ਉਹ ਨੌਜਵਾਨ ਮੌਜੂਦ ਹੈ ਜੋ ਕਿ ਸਾਰਾ ਵਾਕਿਆ ਦੱਸੇਗਾ। ਕੀ ਨਾਮ ਹੈ ਤੁਹਾਡਾ?
ਜੀ ਮੇਰਾ ਨਾਮ ਲੱਕੀ ਕੁਮਾਰ ਹੈ ਜੀ।
ਲੱਕੀ ਜੀ, ਕੀ ਮਾਮਲਾ ਹੋ ਗਿਆ?
ਮਾਮਲਾ ਹੋਇਆ ਜੀ ਐਕਟਿਵਾ ਪਿੱਛੇ ਹੋਇਆ ਜੀ।
ਹੂੰ।
ਐਕਟਿਵਾ ਜਿਹੜੀ ਕਿ ਸਾਡੀ ਨਹੀਂ ਸੀਗੀ, ਕਿਸੇ ਦੀ ਐਕਟਿਵਾ ਸਾਡੇ ਗੇਟ ਦੇ ਮੂਹਰੇ ਖੜੀ ਸੀਗੀ। ਇਹ ਭਾਈ ਸਾਹਿਬ ਜੀ ਆਪਣੀ ਗੱਡੀ ਬੈਕ ਕਰ ਰਹੇ ਸੀਗੇ। ਫਿਰ ਉਸ ਤੋਂ ਬਾਅਦ ਉਹਨੇ ਘਰ ਦੇ ਬੂਹੇ ਆ ਕੇ ਸਾਨੂੰ ਗਾਲਾਂ ਕੱਢੀਆਂ ਵੀ ਐਕਟਿਵਾ ਸਾਈਡ ਤੇ ਕਰ ਲਓ। ਸਾਡੀ ਮਾਤਾ ਜੀ ਬਾਹਰ ਆਏ, ਉਹ ਕਹਿੰਦੇ ਜੀ ਸਾਡੀ ਐਕਟਿਵਾ ਨਹੀਂ ਹੈਗੀ ਹੈ, ਨਾਲੇ ਧੀਆਂ ਭੈਣਾਂ ਵਾਲਾ ਘਰ ਹੈ, ਇੱਥੇ ਉੱਚੀ ਉੱਚੀ ਗਾਲਾਂ ਨਾ ਕੱਢੋ। ਤੇ ਉਹਨੇ ਐਕਟਿਵਾ ਚੱਕ ਕੇ ਥੱਲੇ ਸਿੱਟਤੀ। ਫਿਰ ਸਾਡਾ ਛੋਟਾ ਬ੍ਰਦਰ ਜਿਹੜਾ ਉਹ ਬਾਹਰ ਆਇਆ, ਪਵਨ ਕੁਮਾਰ ਨਾਮ ਹੈ ਜੀ ਉਹਦਾ, ਤੇ ਉਹਨੇ ਆ ਕੇ ਉਹਨੂੰ ਕਿਹਾ ਵੀ ਭਾਈ ਸਾਹਿਬ ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ, ਰੋਜ਼ ਦਾ ਤੁਹਾਡਾ ਕੰਮ ਹੋ ਗਿਆ, ਕਦੀ ਇਹਨੂੰ ਪਿੱਛੇ ਕਰੋ, ਕਦੀ ਉਹ ਕਰੋ, ਕਦੀ ਇਹ ਕਰੋ, ਸਾਡੇ ਗੇਟ ਆ, ਸਾਡੀ ਗਲੀ, ਸਾਡੇ ਘਰ ਦੇ ਬਾਹਰ ਖੜੀ ਹੈ।
ਹੂੰ।
ਫਿਰ ਉਸ ਤੋਂ ਬਾਅਦ ਉਹਨੂੰ ਕਈ ਸੁਣੀ ਆਪਸ ਦੇ ਵਿੱਚ ਹੋਈ ਹੈ ਤੇ ਉਹਨੇ ਫਿਰ ਗੱਡੀ ਦੇ ਵਿੱਚੋਂ ਕਿਰਪਾਨ ਕੱਢੀ, ਕਿਰਪਾਨ ਕੱਢ ਕੇ ਉਹਦੇ ਗੁੱਟ ਦੇ ਉੱਤੇ ਮਾਰੀ, ਉਹਦੀ ਉਂਗਲ ਵੱਢ ਦਿੱਤੀ ਫੜ ਕੇ ਜੀ ਉਹਨਾਂ ਨੇ।
ਅੱਛਾ, ਕੀ ਕਾਰਨ ਕੀ ਹੋ ਗਿਆ ਸੀਗਾ? ਐਕਟਿਵਾ ਪਿੱਛੇ ਕਰਨ ਨੂੰ ਲੈ ਕੇ ਇੰਨਾ ਕੁ ਵਾਧਾ ਜ਼ਿਆਦਾ ਵਿਵਾਦ ਵੱਧ ਗਿਆ ਕਿ ਗੁੰਡਾਗਰਦੀ ਦੇ ਉੱਤੇ ਹੋ ਰਹੇ?
ਹਾਂਜੀ ਜੀ, ਮੇਰੇ ਹਿਸਾਬ ਨਾਲ ਜੀ ਇਹ ਮੇਰੇ ਖਿਆਲ ਕੋਈ ਨਸ਼ਾ ਵਗੈਰਾ ਕਰਦੇ ਜਾਂ ਸ਼ਰਾਬ ਸ਼ਰੂਬ ਪੀ ਕੇ ਰੱਖੀ ਹੋਈ ਸੀ ਇਹਨਾਂ ਨੇ, ਜਾਂ ਪਤਾ ਨਹੀਂ ਕੀ ਚੱਕਰ ਸੀਗਾ। ਅਸੀਂ ਤਾਂ ਇਹ ਬੇਨਤੀ ਕਰਦੇ ਵੀ ਇਹਨਾਂ ਦਾ ਡੋਪ ਟੈਸਟ ਕਰਾਇਆ ਜਾਵੇ ਵੀ ਕੀ ਨਸ਼ੇ ਪੱਤੇ ਕਰਦੇ ਜੀ। ਇਹਨਾਂ ਦਾ ਰੋਜ਼ ਦਾ ਕੰਮ ਹੈ ਜੀ।
ਹੂੰ।
ਇਹਨਾਂ ਦੇ ਚਾਰ ਪੰਜ ਘਰ ਇਕੱਠੇ ਹੈਗੇ ਜੀ, ਅਸੀਂ ਡਰ ਦੇ ਮਾਰੇ ਘਰੇ ਤੋਂ ਬਾਹਰ ਵੀ ਨਹੀਂ ਨਿਕਲਦੇ। ਇਹ ਕਿਰਪਾਨਾਂ ਕਦੀ ਰੋਜ਼ ਲੈ ਕੇ ਖੜ ਜਾਂਦੇ ਨੇ, ਕਦੀ ਕੀ ਕਰਦੇ ਨੇ, ਕਦੀ ਕੀ ਕਰਦੇ ਨੇ। ਸਾਨੂੰ ਉਹਨਾਂ ਦਾ ਬਹੁਤ ਡਰ ਲੱਗਦਾ ਜੀ ਸਾਨੂੰ ਉਹਨਾਂ ਤੋਂ।
ਅੱਛਾ, ਹੈ ਕੌਣ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਇਹ ਸਭ ਕੁਝ ਕੀਤਾ?
ਇਹ ਬਿਲਕੁਲ ਸਾਡੇ ਗੁਆਂਢੀ ਹੈਗਾ ਜੀ, ਬਿਲਕੁਲ ਨਾਲ ਘਰ ਹੈਗਾ ਜੀ ਸਾਡਾ ਜੀ ਉਹਨਾਂ ਨਾਲ।
ਹੂੰ।
ਤੇ ਉਹ ਪਤਾ ਨਹੀਂ ਕਿਹੜੀ ਰੰਜਿਸ਼ ਆ ਦਿਮਾਗ ਵਿੱਚ ਲੈ ਕੇ ਬੈਠਦੇ ਰਹਿੰਦੇ, ਸਾਨੂੰ ਗਲੀ ਚੋਂ ਨਿਕਲਣਾ ਬੰਦ ਕਰਾ ਦਾਂਗੇ, ਘਰ ਤੋਂ ਬਾਹਰ ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਪਟਾਕੇ ਨਹੀਂ ਚਲਾਣੇ, ਖੇਡਣਾ ਨਹੀਂ, ਬੱਚਿਆਂ ਨੂੰ ਅੰਦਰ ਡਰਾ ਡਰਾ ਕੇ ਰੱਖਣਾ। ਇਹਨਾਂ ਰੋਜ਼ ਦਾ ਕੰਮ ਹੈ ਜੀ ਇਹਨਾਂ ਦਾ।
ਹੂੰ। ਅੱਛਾ, ਇਹ ਹੈ ਕੌਣ ਨੇ ਗੁਆਂਢੀ ਜਿਹੜੇ ਇਹਨਾਂ ਤੇਰੀ ਤੁਹਾਡੇ ਨਾਲ ਝਗੜਾ ਹੋਇਆ?
ਇਹ ਜੀ ਆਪਣਾ ਸਾਡੇ ਗੁਆਂਢੀ ਨੇ ਜੀ, ਨਿਹੰਗ ਸਿੰਘ ਨੇ।
ਕੀ ਕਰਦੇ ਕੀ ਨੇ?
ਇਹ ਪਤਾ ਨਹੀਂ ਜੀ, ਸਵੇਰੇ ਗੱਡੀ ਲੈ ਕੇ ਚੱਲ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ, ਨਸ਼ੇ ਪੱਤੇ ਕੀਤੇ ਉਹਨਾਂ ਨੇ, ਰੱਬ ਜਾਣੇ ਕੀ ਕਰਦੇ ਨੇ ਜੀ।
ਅੱਛਾ, ਕੋਈ ਨਹੀਂ ਕੀ ਹੈ ਕੀ?
ਇਹਨਾਂ ਦਾ ਮੁਲਾਜ਼ਾ ਕਰਾਓ ਜੀ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ ਇਹਨਾਂ ਦੀ।
ਅੱਛਾ, ਠੀਕ ਹੈ।
ਹਾਂਜੀ, ਕੀ ਕੰਮ ਕਰਦੇ ਸਾਨੂੰ ਕੁਝ ਨਹੀਂ ਪਤਾ, ਸਪਸ਼ਟ ਨਹੀਂ ਹੈਗਾ ਜੀ ਸਾਨੂੰ।
ਤੇ
ਗੱਡੀ ਲੈ ਕੇ ਚੱਲ ਜਾਂਦੇ ਆ, ਸ਼ਾਮ ਨੂੰ ਆਉਂਦੇ ਆ, ਪਤਾ ਨਹੀਂ ਕੀ ਰੱਜੇ ਹੁੰਦੇ ਆ, ਪਤਾ ਨਹੀਂ ਕੀ ਕਰਦੇ ਨੇ ਇਹ ਨਿਹੰਗ ਜੀ।
ਨਿਹੰਗ ਸਿੰਘ ਨੇ?
ਹਾਂਜੀ।
ਅੱਛਾ, ਨਿਹੰਗ ਸਿੰਘ ਤਾਂ ਬੜੇ ਪਵਿੱਤਰ ਹੁੰਦੇ, ਬਾਣਾ ਪਾਇਆ ਹੁੰਦਾ, ਬਹੁਤ ਵਧੀਆ ਹੁੰਦਾ।
ਹਾਂਜੀ, ਬਹੁਤ ਵਧੀਆ ਹੁੰਦੇ ਨੇ ਜੀ, ਅਸੀਂ ਆਪ ਰਿਸਪੈਕਟ ਕਰਦੇ ਹਾਂ ਇਹਨਾਂ ਦੀ, ਪਰ ਇਹ ਸਾਨੂੰ ਸਮਝ ਨਹੀਂ ਆਉਂਦੀ ਕੌਣ ਹੈਗੇ ਜੀ, ਕੀ ਕਰਦੇ ਨੇ, ਸਾਨੂੰ ਕੋਈ ਸਮਝ ਨਹੀਂ ਇਹਨਾਂ ਦੀ।
ਪਰ ਤੁਸੀਂ ਇਹਨਾਂ ਦੀ ਕੋਈ ਗੱਲਬਾਤ ਅੱਗੇ ਪ੍ਰਬੰਧਕਾਂ ਨਾਲ ਕੀਤੀ, ਵੱਡੇ ਬੁੱਢਾ ਦਲ ਨਾਲ ਕੋਈ ਗੱਲਬਾਤ ਕੀਤੀ, ਕੋਈ ਕੁਛ ਕੀਤੀ ਕਿਸੇ ਨਾਲ?
ਨਹੀਂ, ਹਜੇ ਨਹੀਂ ਕੀਤੀ, ਹੁਣ ਕਰਾਂਗੇ ਜੀ, ਹੁਣ ਉਹਨਾਂ ਨਾਲ ਜਾ ਕੇ ਅਸੀਂ ਮਿਲਾਂਗੇ ਜੀ ਉਹਨਾਂ ਨੂੰ ਜਾ ਕੇ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਐਕਟਿਵਾ ਨੂੰ ਲੈ ਕੇ, ਪਿੱਛੇ ਕਰਨ ਨੂੰ ਲੈ ਕੇ ਇੰਨਾ ਕੋਈ ਝਗੜਾ ਕਿਉਂ ਵੱਧ ਗਿਆ? ਪਹਿਲੇ ਤੁਹਾਡੇ ਨਾਲ ਰੰਜੀਬਾਜ਼ੀ ਸੀ ਜਾਂ ਕੋਈ ਪਹਿਲੇ ਕੋਈ ਖੁੰਦਕਬਾਜ਼ੀ ਤੁਹਾਡੇ ਨਾਲ?
ਨਹੀਂ, ਰੰਜਿਸ਼ ਸਾਡੇ ਨਾਲ ਕੋਈ ਨਹੀਂ ਸੀਗਾ ਜੀ, ਇਹ ਵੈਸੇ ਹੀ ਜਿਵੇਂ ਇਹ ਗੁੱਸੇ 'ਚ ਰਹਿੰਦੇ ਆ, ਪਤਾ ਨਹੀਂ ਕੀ ਨਸ਼ੇ ਨੁਸ਼ੇ ਕੀਤੇ ਹੁੰਦੇ ਆ ਇਹਨਾਂ ਨੂੰ, ਮਾੜੀ ਮਾੜੀ ਗੱਲ ਤੇ ਰੌਲਾ ਪਾਉਣ ਲੱਗ ਪੈਂਦੇ ਨੇ, ਕਦੀ ਕੀ ਕਰੋ। ਦੋ ਤਿੰਨ ਵਾਰੀ ਪਹਿਲਾਂ ਵੀ ਸਾਨੂੰ ਉਹਨਾਂ ਨੇ ਕਿਹਾ, ਅਸੀਂ ਪਹਿਲਾਂ ਦੋ ਤਿੰਨ ਵਾਰ ਪਹਿਲਾਂ ਵੀ ਚੁੱਪ ਕਰ ਗਏ, ਹੁਣ ਉਹਨਾਂ ਨੇ ਸਵੇਰੇ ਨਾਲ ਕਿਰਪਾਨਾਂ ਕੱਢ ਲਈਆਂ ਇਹਨਾਂ ਨੇ। ਇੱਕ ਨਹੀਂ ਹੈ ਜੀ, ਉਸ ਤੋਂ ਬਾਅਦ ਇਹਨਾਂ 10-15 ਮੁੰਡੇ ਹੋਰ ਆ ਗਏ ਜਿਹੜੇ ਨਾਲ ਦੀ ਨਾਲ ਹੀ ਇਹਨਾਂ ਦੇ ਨਾਲ ਬੈਠੇ ਸੀਗੇ ਜੀ ਸਾਰੇ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਇੱਕ ਕੁੱਟਿਆ ਗਿਆ ਵਾ, ਤੁਸੀਂ ਇਹਦੇ ਕੀ ਲੱਗਦੇ ਹੋ?
ਇਹ ਸਾਡੇ ਦੁਕਾਨਦਾਰ ਸਾਥੀ ਹੈ ਜੀ ਗੁੜ ਮੰਡੀ 'ਚ।
ਦੁਕਾਨ। ਅੱਛਾ।
ਤੇ ਇਸ ਕਰਕੇ ਪਤਾ ਹੀ ਗੱਲ ਇਹ ਜੀ, 10-15 ਬੰਦੇ ਆ ਇਹ ਦੇਖੋ, ਇਹਨਾਂ ਦਾ ਦੇਖੋ, ਇਹ ਕਦੀ ਲੜਨ ਵਾਲੇ ਲੱਗਦੇ ਨਹੀਂ। ਉਹ 15-20 ਬੰਦੇ ਇਹਨਾਂ ਦੇ ਘਰ ਅੰਦਰ ਵੜ ਗਏ ਤੇ ਸਾਡੇ ਕੋਲ ਵੀਡੀਓ ਹੈਗੀ, ਤੁਹਾਨੂੰ ਭੇਜ ਦਿੰਦੇ ਆ ਜੀ। ਤੁਹਾਨੂੰ 15-20 ਸਾਡੇ ਕੋਲ ਵੀਡੀਓ ਅੰਦਰ ਵੜਦੇ, ਇਹਨਾਂ ਦੇ ਘਰ ਦੇ ਅੰਦਰ ਵੜਦੇ।
ਅੱਛਾ, ਵੀਡੀਓ 'ਚ ਕੀ ਕੀ ਹੋ ਕੀ ਰਿਹਾ? ਅੱਛਾ, ਘਰ ਦੇ ਅੰਦਰ ਹੀ ਵੜੇ ਨੇ।
ਹਾਂਜੀ ਹਾਂਜੀ, ਕਿਰਪਾਨਾਂ ਲੈ ਕੇ 15-20 ਬੰਦੇ ਆਏ ਜੀ।
ਹਾਂ, ਹੈਗੀ ਵੀਡੀਓ ਹੈਗੀ, ਕਿਰਪਾਨਾਂ ਲੈ ਕੇ ਨਾ ਅੰਦਰ ਅੰਦਰ ਵੜਦੇ ਇਹਨਾਂ ਦੇ ਹੈਗੇ ਆ ਜੀ। ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਏ ਜੀ। ਇਹਨਾਂ ਦੇ ਭਰਾ ਦੀ ਉਂਗਲ ਵੱਢੀ ਗਈ ਹੈ, ਇਹਨਾਂ ਨੇ ਕਿਰਪਾਨਾਂ ਮਾਰੀ ਹੈ ਜੀ।
ਕਿਸੇ ਹੋਰ ਨੂੰ ਵੀ ਘਾਇਲ ਕੇ ਵਗੈਰਾ ਕੀਤਾ ਗਿਆ?
ਹਾਂਜੀ, ਇੱਕ ਮੇਰਾ ਛੋਟਾ ਬ੍ਰਦਰ ਹੋਰ ਹੈ ਜੀ ਤੇ ਇੱਕ ਸਾਡੀ ਮਦਰ ਹੈ ਜੀ, ਤਿੰਨਾਂ ਨੂੰ ਸਾਡੇ ਸੱਟਾਂ ਲੱਗੀਆਂ ਜੀ।
ਤਿੰਨਾਂ ਨੂੰ ਸੱਟਾਂ ਲੱਗੀਆਂ।
ਹਾਂਜੀ ਹਾਂਜੀ, ਉਹਨਾਂ ਨੇ ਥੱਲੇ ਲੰਬਾ ਪਾ ਲਿਆ ਸੀਗਾ ਜੀ, ਥੱਲੇ ਲੰਬਾ ਪਾ ਕੇ ਜੋ ਚੀਜ਼ ਆਈ ਉਹਨਾਂ ਦੇ ਮਾਰੇ।
ਜ਼ਹਿਰੇ ਇਲਾਜ ਦੇ ਲਈ? ਔਰਤ ਨੂੰ ਵੀ ਲੰਬਾ ਪਾ ਲਿਆ?
ਹਾਂ, ਨਹੀਂ, ਮੇਰੇ ਬ੍ਰਦਰ ਨੂੰ ਛੋਟੇ ਨੂੰ ਥੱਲੇ ਲੰਬਾ ਪਾ ਲਿਆ, ਜੋ ਉਹਨਾਂ ਦੇ ਹੱਥ 'ਚ ਆਇਆ, ਜੋ ਚੀਜ਼ਾਂ ਆਈਆਂ ਮਾਰੀਆਂ। ਇੱਕ ਇਹਨਾਂ ਦੀ ਲੇਡੀ ਸੀ, ਉਹ ਡਾਂਗਾ ਚੱਕ ਕੇ ਲਿਆਈ ਅੰਦਰੋਂ, ਲੇਡੀ ਸੀ ਮਾਰਨ ਲੱਗ ਪਏ ਸਾਡੇ ਭਰਾਵਾਂ ਨੂੰ। ਦੱਸੋ ਜੀ, ਹੁਣ ਦੱਸੋ ਕੀ ਇਹਨਾਂ ਦਾ ਹੱਲ ਕੀਤਾ ਜਾਵੇ ਜੀ?
ਅੱਛਾ, ਕਿਸ ਤਰ੍ਹਾਂ ਦੇਖਦੇ ਹੋ, ਕਾਨੂੰਨ ਵਿਵਸਥਾ ਹੈਗੀ ਕਿਤੇ ਨਾ ਕਿਤੇ Ludhiana 'ਚ?
ਨਾ ਜੀ ਨਾ, ਪੰਜਾਬ ਪੂਰੀ ਖਰਾਬ ਹੋਈ ਵੀ ਜੀ ਕਾਨੂੰਨ ਵਿਵਸਥਾ ਜੀ।
ਸੁਰੱਖਿਅਤ ਹੋ ਤੁਸੀਂ ਹੁਣ?
ਨਾ ਜੀ ਨਾ, ਅਸੀਂ ਘਰ ਦੇ ਅੰਦਰ ਸੁਰੱਖਿਅਤ ਨਹੀਂ ਆ ਕੇ, ਬਾਹਰ ਕਿੱਥੋਂ ਹੋ ਜਾਵਾਂਗੇ ਜੀ?
ਅੱਛਾ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਨੂੰ ਥਾਣਾ ਜੀ ਸ਼ਿਮਲਾਪੁਰੀ ਲੱਗਦਾ ਜੀ।
ਇਹ ਸਾਰਾ ਵਾਕਿਆ ਕਿੰਨੇ ਵਜੇ ਦਾ ਹੋਣਾ?
ਇਹ ਸਵੇਰੇ ਅਪਰੋਕਸੀਮੇਟ ਹੋਊਗਾ ਜੀ 9 ਵਜੇ ਦਾ ਜੀ।
9 ਵਜੇ ਦਾ ਸਾਰਾ ਕਹਿੰਦੇ ਇਹ ਵੀ ਕਿਹਾ ਜਾ ਰਿਹਾ ਕੋਈ ਡੀਜੇ ਡੂਜੇ ਨੂੰ ਲੈ ਕੇ ਲੜਾਈ ਝਗੜਾ ਹੋਇਆ?
ਹਾਂਜੀ ਹਾਂਜੀ। ਨਹੀਂ, ਡੀਜੇ ਨਾਲ ਤਾਂ ਨਹੀਂ ਹੋਇਆ ਸੀਗਾ, ਡੀਜੇ ਨਾਲ ਤਾਂ ਪਹਿਲਾਂ ਮੈਂ 3-4 ਸਾਲ ਪਹਿਲਾਂ ਕਿਸੇ ਨਾਲ ਹੋਇਆ ਸੀਗਾ ਜੀ।
ਅੱਛਾ, 3-4 ਸਾਲ।
ਹਾਂ, 3-4 ਸਾਲ ਪਹਿਲਾਂ ਹੋਇਆ ਸੀਗਾ ਜੀ।
ਠੀਕ ਹੈ।
ਹਾਂਜੀ, ਅਸੀਂ ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ? ਥਾਣਾ ਕਿਹੜਾ?
ਸ਼ਿਮਲਾਪੁਰੀ ਹੈ ਜੀ।
ਸ਼ਿਮਲਾਪੁਰੀ।
ਹਾਂਜੀ
ਬਿਲਕੁਲ, ਇਹ ਸ਼ਿਮਲਾਪੁਰੀ ਦੇ ਅਧੀਨ ਥਾਣਾ ਦੇ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਇਹ ਘਰ ਦੇ ਅੰਦਰ ਵੜ ਕੇ ਇਹ ਜਿਹੜਾ, ਤੁਸੀਂ ਵੀ ਇੱਦਾਂ ਹੀ ਹੋ ਹੈਂ, ਨਾਲ ਹੀ ਹੋ?
ਹਾਂਜੀ ਹਾਂਜੀ, ਆਪਣਾ
ਬਿਲਕੁਲ, ਸ਼ਿਮਲਾਪੁਰੀ ਇਲਾਕੇ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇਹ ਇੱਕ ਅਣਪਛਾਤੇ ਵਿਅਕਤੀ ਵੱਲੋਂ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਉਹ ਅਣਪਛਾਤੇ ਵਿਅਕਤੀ ਜਿਹੜੇ ਹੈਗੇ ਨੇ ਉਹ ਨਿਹੰਗ ਸਿੰਘ ਜਥੇਬੰਦੀ ਨੇ, ਜਿਹੜੇ ਕਿ 4 ਤੋਂ 5 ਨਿਹੰਗ ਸਿੰਘ ਉੱਥੇ ਮੁਹੱਲੇ ਹੀ ਰਹਿੰਦੇ ਨੇ। ਐਕਟਿਵਾ ਪਰੇ ਨੂੰ ਲੈ ਕੇ ਵਿਵਾਦ ਹੋਇਆ, ਵਿਵਾਦ ਤੋਂ ਵਿਵਾਦ ਇੰਨਾ ਕੁ ਵੱਧ ਗਿਆ ਕਿ ਗੁੰਡਾਗਰਦੀ ਦੇ ਉੱਤੇ ਹੀ ਉਤਰ ਆਏ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦਾ ਆਰੋਪ ਹੈ ਕਿ ਜਿਹੜੇ ਉਹ ਨਸ਼ਾ ਕੀਤਾ ਹੋਇਆ ਸੀ ਉਹਨਾਂ ਨੇ, ਤੇ ਉਹਨਾਂ ਦਾ ਡੋਪ ਟੈਸਟ ਮੁਲਾਜ਼ਾ ਕਰਾਇਆ ਜਾਵੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ। ਤੇ ਅੱਗੇ ਜਿਹੜੀ ਸੰਸਥਾਵਾਂ ਨੇ, ਬੁੱਢਾ ਦਲ ਸਮਾਜ ਅਤੇ ਹੋਰ ਵੀ ਜਿਹੜੀ SPGC ਨੂੰ ਜਿਹੜੀ ਕਿ ਹੈ ਇਹ ਚਿੱਠੀ ਜ਼ਰੂਰ ਲਿਖਣਗੇ। ਤੇ ਇਹਨਾਂ ਨੇ ਇਹ ਕਿਹਾ ਕਿ ਸਾਨੂੰ ਜਿਹੜੀ ਹੈ ਇਨਸਾਫ ਮਿਲਣਾ ਚਾਹੀਦਾ, ਮੇਰੀ ਮਾਤਾ ਅਤੇ ਭੈਣਾਂ ਅਤੇ ਭਰਾ ਦੇ ਉੱਤੇ ਜਿਹੜੇ ਕੀ ਹੈ ਕਾਫੀ ਕੁੱਟਮਾਰ ਜਿਹੜੀ ਆ ਕੀਤੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂਆਂ ਪਿਆਰਿਓ ਸਾਧ ਸੰਗਤ ਜੀ, ਪਹਿਲਾ ਨੰਬਰ ਤੇ ਸਾਡਾ ਪੰਜਾਬ ਹੈ। ਜੇ ਪੰਜਾਬ ਦੇ ਵਿੱਚ ਹਿੰਦੂ ਬੰਦੇ ਆ ਕੇ ਸਾਡੇ ਬਾਣਿਆਂ ਨੂੰ ਪੈ ਜਾਣਗੇ ਤੇ ਸਾਡਾ ਕਿੱਥੇ ਦਾ ਪੰਜਾਬ ਰਿਹਾ? ਔਰ ਦੂਜੀ ਗੱਲ, ਜਾਣ ਕੇ ਸਾਡੇ ਮਹੱਲੇ ਦੇ ਵਿੱਚ ਪੂਰੀ ਇਨਕੁਆਇਰੀ ਕੀਤੀ ਜਾਵੇ ਵੀ ਬੰਦਾ ਕਿਹੜਾ ਗਲਤ ਹੈ। ਇਹ ਮੈਨੂੰ ਇਕੱਲੇ ਨੂੰ 10 ਜਿਹਨੇ ਪੈ ਗਏ ਨੇ, ਪੈਂਦੀ ਪੱਟੇ ਮੇਰੇ ਬਾਣੇ ਨੂੰ ਪੈ ਗਏ ਨੇ। ਇਹ ਬਾਣਾ ਗੁਰੂ ਮਹਾਰਾਜ ਦਾ, ਮੇਰਾ ਨਹੀਂ, ਨਾ ਕਿਸੇ ਦੇ ਪਿਓ ਦਾ ਬਾਣਾ ਹੈ। ਦੂਜੀ ਗੱਲ, ਮੇਰੇ ਦੇ ਹੱਥੀ ਪਈ ਪਏ ਨੇ, ਮੇਰੇ ਘਰਦਿਆਂ ਦੇ ਵੀ ਹੱਥੀ ਪਏ ਨੇ। ਔਰ ਮੈਂ ਨਹੀਂ, ਇਹ ਤੁਹਾਨੂੰ ਪੂਰੀ ਮਹੱਲਾ, ਪੂਰੀ ਗਲੀ।
ਇਹ ਲੜਾਈ ਕਿਸ ਵਜ੍ਹਾ ਤੋਂ ਹੋਈ ਆ ਕੋਈ ਕਿਸ ਵਜ੍ਹਾ ਤੋਂ ਮਾਮਲਾ ਕੀ
ਇਹ ਸ਼ਿਮਲਾਪੁਰੀ ਹੋਈ ਸੀ ਜੀ ਲੜਾਈ। ਅਸੀਂ ਵੀਰ ਜੀ ਚੱਲੇ ਸਾਂ ਬਾਹਰ, ਗੱਡੀ ਕੱਢ ਕੇ ਲੈ ਕੇ ਚੱਲੇ ਸਾਂ ਤੇ ਰੋਜ਼ ਹੀ ਗੱਡੀ ਗੇਟ ਦੇ ਵਿੱਚ ਲਾ ਦਿੰਦੇ ਸਨ ਆਪਣਾ ਮੋਟਰਸਾਈਕਲ। ਮੈਂ ਕਿਹਾ ਵੀਰੇ, ਇੱਕ ਦਿਨ ਕਿਹਾ, ਦੋ ਦਿਨ ਕਿਹਾ, ਮੈਂ ਕਿਹਾ ਵੀ ਆਪਣਾ ਜਿਹੜਾ ਮੋਟਰਸਾਈਕਲ ਹੈ, ਸਕੂਟਰ ਹੈ, ਇਹ ਥੋੜਾ ਬੂਹਾ ਛੱਡ ਕੇ ਲਾਓ ਕਿ ਉਹ ਗਲੀ ਹੈਗੀ ਸਰਕਾਰੀ। ਤੇ ਕਹਿੰਦੇ ਨੇ ਜੀ ਇਹ ਆਪਣਾ ਜੀ ਗਲੀ ਸਰਕਾਰੀ ਹੋਵੇ ਜੇ। ਇਹ ਗੱਲਾਂ ਭਾਜੀ ਮੈਂ 3-4 ਦਿਨ ਇਹਨਾਂ ਨੂੰ ਪਹਿਲਾਂ ਵੀ ਕਹਿੰਦਾ ਰਿਹਾ।
ਥਾਣੇ ਕੰਪਲੇਂਟ ਦਿੱਤੀ ਤੁਸੀਂ?
ਥਾਣੇ ਵੀਰ ਜੀ ਕੰਪਲੇਂਟ ਨਹੀਂ ਦਿੱਤੀ। ਔਰ ਸਾਡੇ ਉੱਥੇ ਮਾਨਯੋਗ ਪ੍ਰਧਾਨ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਕਿਹਾ, ਹੁਣ ਇਸ ਟਾਈਮ ਉਹ ਵੀ ਥਾਣੇ ਬੈਠੇ ਨੇ। ਤੇ ਤਿੰਨ ਚਾਰ ਵਾਰੀ ਭਾਜੀ ਮੈਂ ਬੋਲ ਕੇ ਹੱਦ ਮੈਂ ਬੋਲਿਆ ਤਾਂ ਇਹਨਾਂ ਨੂੰ ਉੱਪਰੋਂ ਮੈਨੂੰ ਗਾਲੀ ਗਲੋਚ ਕੀਤੀ ਏ ਤੇ ਆਣ ਕੇ ਵੀਰ ਜੀ 10 ਜਣੇ ਮੇਰੇ ਹੱਥੀ ਪੈ ਗਏ ਨੇ।
ਚਾਰ ਭਰਾ ਸੀ ਜੇ, ਚਾਰ ਉਹਨਾਂ ਦੀ ਲੇਡੀਜ਼ ਆ, ਪੰਜ ਜਨਾਨੀਆਂ ਨੇ।
ਇਹਨਾਂ ਦੇ ਵੀ ਆਣ ਕੇ ਹੱਥੀ ਪਏ ਨੇ।
ਬਹੁਤ ਮੇਰੇ ਬੰਦੇ ਇਕੱਲੇ ਨੂੰ ਮਾਰਦੇ ਪਏ ਸੀ, ਮੈਂ ਛਡਾਣ ਵਾਲੀ ਹਾਂ, ਉਹਨਾਂ ਨੇ ਉਹ ਉੱਠ ਕੇ ਹੱਥੀ ਮੇਰੇ ਪੈ ਗਏ ਨੇ, ਨਾਲ ਜੈਂਟਸ ਵੀ ਤੇ ਲੇਡੀਜ਼ ਵੀ।
ਥਾਣੇ ਕੰਪਲੇਂਟ ਦਿੱਤੀ?
ਜੀ ਸਰ, ਇਹ
जी सर, क्या मामला क्या है सर जो आज?
ਇਹ ਨਾ ਸਵੇਰੇ ਫੋਨ ਆਇਆ ਸੀ, ਗੋਬਿੰਦ ਨਗਰ ਆ ਇੱਕ ਮੁਹੱਲਾ, ਉੱਥੇ ਲੜਾਈ ਹੋਈ ਆ 8 ਨੰਬਰ ਗਲੀ 'ਚ ਤੇ ਪਵਨ ਮੁੰਡਾ ਦਾਖਲ ਹੋਇਆ ਹੈ। ਤੇ ਉਹ ਦੂਸਰੀ ਸਾਈਡ ਤੋਂ ਸੀ ਜਿਹੜਾ ਉਹ ਮੁਹੱਲੇ ਦਾ ਗੁਆਂਢੀ ਉਹ ਸੀ, ਉਹ ਗੱਡੀ ਗੁੱਡੀ ਮੋੜਦਾ ਸੀ। ਇਹਨਾਂ ਦੀ ਪਹਿਲਾਂ ਬਹਿਸ ਹੋ ਗਈ ਉਹਦੀ ਮਦਰ ਨਾਲ ਪਵਨ ਦੀ, ਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਹੋਈ ਹੈ ਤੇ ਬਾਕੀ ਦੇਖਦੇ ਹਾਂ ਜੀ ਹੁਣ ਜਿਹੜਾ ਕੀ ਮੈਟਰ ਨਿਕਲਦਾ ਇਹਦੇ ਵਿੱਚ।
सर, मेन अभी तक क्या बताया गया, पार्किंग को लेकर था या एक्टिवा गाड़ी वगैरह निकालने?
ਪਾਰਕਿੰਗ ਨਹੀਂ, ਗੱਡੀ ਬੈਕ ਬੁੱਕ ਕਰਦਾ ਸੀ ਉਹ ਰੋਜ਼ ਦੀ ਤਰ੍ਹਾਂ, ਉੱਥੇ ਬਹਿਸਬਾਜ਼ੀ ਹੋ ਗਈ ਉਹਨਾਂ ਦੇ ਪਰਿਵਾਰ ਨਾਲ।
सर, वो निहंग बाने में थे?
ਨਹੀਂ, ਦੇਖੋ ਹੁਣ ਇਹ ਤਾਂ ਬਿਆਨ ਤੋਂ ਬਾਅਦ ਹੀ ਪਤਾ ਲੱਗਣਾ, ਹਜੇ ਵਰਬਲੀ ਤਾਂ ਇਹੀ ਕਹਿ ਰਿਹਾ, ਬਾਕੀ ਦੇਖਦੇ ਆ।
ਕਿੰਨੇ ਜਾਣੇ ਸੀਗੇ, ਪਤਾ ਲੱਗਿਆ ਕੁਛ?
ਇਹ ਤਾਂ ਕਹਿੰਦੇ ਕਾਫੀ ਜਣੇ ਸੀ, ਹੁਣ ਬਿਆਨ ਦੇਣਗੇ ਜੀ, ਜਿਹਦੇ ਨਾਮ ਲਿਖਾਣਗੇ ਉਸ ਸੰਬੰਧੀ ਕਾਰਵਾਈ ਕਰ ਦਾਂਗੇ।
ਠੀਕ ਹੈ ਜੀ, ਧੰਨਵਾਦ।
हालात कैसे हैं सर?
ਹਾਲਾਤ ਵੀ ਠੀਕ ਹੈ, ਸਟੇਬਲ ਹੈ। ਤੇ ਉਹਦੇ ਹੱਥ ਤੇ ਲੱਗੀ ਹੈ ਇੱਥੇ।
कहाँ पे लगी, कहाँ पे?
ਪੁਲਿਸ ਇਸ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਾਮਲੇ ਦੀ ਜਾਂਚ ਕਰੇਗੀ ਜਾਂ ਕੀ ਕਾਰਵਾਈ ਕਰੇਗੀ, ਚਰਚਾ ਦਾ ਵਿਸ਼ਾ ਹੋਏਗਾ। ਜੁੜੇ Ludhiana Live ਨਾਲ ਸੇਵਾ ਸਿੰਘ ਦਾ ਯੂਮ ਰਿਪੋਰਟ। ਧੰਨਵਾਦ।